ਕਿੰਨੀ ਸਪੀਡ ਨਾਲ ਆ ਰਿਹਾ ਵਾ ਇੱਧਰ ਨੂੰ ਤੇ ਇੱਥੇ
ਸਵਿਫਟ ਕਾਰ ਦਾ ਐਕਸੀਡੈਂਟ ਹੋਇਆ ਹੋਇਆ ਵਾ।
ਕੈਂਟ ਪਕੌੜਿਆਂ ਵਾਲੇ ਦੇ ਜੀ। ਹੁਣ ਆਪਣਾ ਆਰਡਰ ਆ ਗਿਆ।
ਕਿੱਦਾਂ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel onkar_singh007। ਕੀ ਹਾਲ ਚਾਲ ਨੇ ਤੁਹਾਡੇ? ਤੇ ਆਪਾਂ ਵੀ ਵਧੀਆ ਜੀ। ਅੱਜ ਆਪਾਂ ਚੱਲਨੇ ਇੱਕ ਹੋਰ ਰਾਈਡ ਕਰਨ, ਛੋਟੀ ਜਿਹੀ ਰਾਈਡ ਕਰਾਂਗੇ। ਵੈਦਰ ਬੜਾ ਵਧੀਆ ਸੀਗਾ ਤੇ ਮੈਂ ਕਿਹਾ ਚਲੋ ਆਪਾਂ ਰਾਈਡ ਕਰਨ ਚੱਲਦੇ ਹਾਂ, ਪਰ ਅੱਜ ਆਪਾਂ ਰਾਈਡ ਇਕੱਲਿਆਂ ਨੇ ਕਰਨੀ ਆ, ਠੀਕ ਹੈ ਜੀ। ਤੇ ਮਿਲੇ ਤੁਹਾਨੂੰ ਬਾਈਕ ਤੇ ਜਾ ਕੇ, ਫੁੱਲ ਵਲੋਗ ਨੂੰ ਇੰਜੋਏ ਕਰੋ।
ਆਪਾਂ ਆ ਗਏ ਆਪਣੇ ਸੈਟਅਪ ਤੇ, ਚੱਲਦੇ ਆ ਆਪਾਂ ਬਾਈਕ ਤੇ। ਬਾਈਕ ਆਪਾਂ ਸਟਾਰਟ ਕਰ ਲਈ ਆ, ਚਲੋ ਚੱਲੀਏ। ਹੁਣ ਆਪਾਂ ਪਹੁੰਚਣ ਲੱਗੇ ਆ ਮੇਨ ਰੋਡ ਤੇ। ਹੁਣੀ ਮੈਨੂੰ ਰਸਤੇ 'ਚ ਫੋਨ ਆ ਗਿਆ ਮੇਰੇ ਫਰੈਂਡ ਦਾ, ਕਹਿੰਦਾ ਮੈਂ ਵੀ ਜਾਊਂਗਾ ਤੇਰੇ ਨਾਲ। ਬੱਸ ਵਾਲਾ ਵੀਰਾ ਅੱਗੇ ਨੂੰ ਜਾਣ ਨਹੀਂ ਦੇ ਰਿਹਾ, ਜਗ੍ਹਾ ਹੀ ਨਹੀਂ ਦੇ ਰਿਹਾ ਹੈ। ਚਲੋ ਜੀ ਚਲੋ, ਮਿਲ ਗਈ ਥੋੜੀ ਜਿਹੀ ਜਗ੍ਹਾ, ਖਿੱਚ ਕੇ ਬਾਈਕ। ਇੱਧਰੋਂ ਦੀ ਆਪਾਂ ਪਹਿਲਾਂ ਜਾਵਾਂਗੇ ਸਮਰਾਲਾ ਚੌਂਕ, ਸਮਰਾਲਾ ਚੌਂਕ ਤੋਂ ਆਪਾਂ ਫਿਰ ਚੀਮਾ ਚੌਂਕ ਨੂੰ ਪਾ ਕੇ ਉਸ ਤੋਂ ਬਾਅਦ ਗਿੱਲ ਰੋਡ ਜਾਵਾਂਗੇ। ਫਿਰ GNA college ਤੋਂ ਆਪਣੇ ਦੋਸਤ ਨੂੰ ਚੱਕਾਂਗੇ, ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਬਾਕੀ ਅੱਜ ਦਾ ਵੈਦਰ ਤਾਂ ਬਹੁਤ ਵਧੀਆ ਵਾ, ਜੇ ਮੀਂਹ ਨਾ ਮਿਲੇ ਤਾਂ ਵਧੀਆ ਗੱਲ ਆ। ਹੁਣ ਆਪਾਂ ਪਹੁੰਚ ਗਏ ਜੀ ਨਾਨਕਸਰ ਗੁਰਦੁਆਰਾ ਸਾਹਿਬ। ਮਹਾਰਾਜ ਦੀ ਕਿਰਪਾ ਕਰਿਓ ਸਾਡੀ ਰਾਈਡ ਵਧੀਆ ਜਾਵੇ। ਚਾਹੇ ਛੋਟੀ ਜਿਹੀ ਰਾਈਡ ਕਰਦੇ ਪਏ ਆ। ਮੈਂ ਤੁਹਾਨੂੰ ਹੁਣੀ ਕਹਿੰਦਾ ਸੀ ਮੀਂਹ ਨਾ ਆਵੇ, ਪਰ ਮੀਂਹ ਥੋੜਾ ਥੋੜਾ ਪੈਣ ਲੱਗ ਗਿਆ ਵਾ। ਬਾਕੀ ਹੁਣ ਦੇਖੋ ਕੀ ਹੁੰਦਾ ਵਾ, ਜਾਂ ਤਾਂ ਭਿੱਜ ਕੇ ਆਵਾਂਗੇ, ਕਿਤੇ ਰੁਕ ਜਾਂਗੇ ਸਾਈਡ ਤੇ ਜੇ ਮੀਂਹ ਤੇਜ਼ ਹੋਇਆ। ਇਸ ਚੌਂਕ ਦੇ ਵਿੱਚ ਜਦੋਂ ਮਰਜ਼ੀ ਆ ਜਾਓ, ਉਦੋਂ ਟ੍ਰੈਫਿਕ ਲੱਗਾ ਹੀ ਹੁੰਦਾ ਵਾ। ਪਿਛਲੇ ਵਲੋਗ ਵਿੱਚ ਹੀ ਆਪਾਂ ਇੱਧਰੋਂ ਦੀ ਯੂ ਟਰਨ ਲਿਆ ਸੀਗਾ ਦੂਜੀ ਸਾਈਡ ਤੋਂ, ਤੇ ਉਦੋਂ ਵੀ ਟ੍ਰੈਫਿਕ ਸੀਗਾ, ਉਦੋਂ ਤਾਂ ਰਾਤ ਸੀਗੀ। ਹਾਲੇ ਤਾਂ 3:30 ਵੱਜਦੇ ਪਏ ਆ, ਤਾਂ ਵੀ ਇੰਨਾ ਜਾਮ ਲੱਗਾ ਹੋਇਆ ਵਾ ਇੱਧਰ। ਬਸ ਇੱਧਰੋਂ ਲੰਘ ਕੇ ਹੁਣ ਆਪਾਂ ਨੂੰ ਅੱਗੇ ਕਿਤੇ ਜਾਮ ਨਹੀਂ ਮਿਲਣਾ। ਅੱਗੇ ਜਾ ਰਹੀ ਹੈ ਜੀ ਜਾਵਾ ਬਾਈਕ। ਮੀਂਹ ਸਟਾਰਟ ਹੋ ਗਿਆ ਵਾ, ਜੇ ਇੱਦਾਂ ਹੀ ਚੱਲਦਾ ਰਿਹਾ ਫੇਰ ਤਾਂ ਆਪਾਂ ਭਿੱਜ ਕੇ ਜਾਵਾਂਗੇ। ਚਲੋ ਜੀ, ਮੀਂਹ ਦੇ ਨਾਲ ਨਾਲ ਹਨੇਰੀ ਵੀ ਸਟਾਰਟ ਹੋ ਗਈ ਆ। ਆਹ ਦੇਖੋ ਆਟੋ ਭਰ ਕੇ ਜਾਂਦਾ ਵਾ ਟਾਇਰਸ, ਕਿੰਨੇ ਟਾਇਰਸ ਇੱਥੇ ਪਏ ਆ। ਕਿ ਮੌਸਮ ਤਾਂ ਲੱਗਦਾ ਨਹੀਂ ਹੈਗਾ ਇੰਨਾ ਮੀਂਹ ਪਊਗਾ, ਉਸ ਹਿਸਾਬ ਨਾਲ ਮੈਂ ਨਿਕਲਿਆ ਸੀਗਾ ਘਰੋਂ ਦੇਖ ਕੇ। ਨਾਲ ਸਾਡੀ ਏਡੀ ਸਾਰੀ ਬਾਈਕ, ਨਾਲ ਵਧੀਆ ਜਿਹਾ ਵਿਊ। ਇਸ ਟਾਈਮ ਆਪਾਂ ਚੱਲਦੇ ਪਏ ਆ 70-80 ਦੇ ਵਿੱਚ ਵਿੱਚ, ਕਿਉਂਕਿ ਆਪਾਂ ਥੋੜ੍ਹਾ ਲੇਟ ਹੋ ਗਏ ਆ।
ਫਰੈਂਡ ਦਾ ਫੋਨ ਆਇਆ ਸੀਗਾ 15 ਮਿੰਟ ਪਹਿਲਾਂ, ਉਹ ਵਿਚਾਰਾ ਬਾਹਰ ਖੜਾ ਹੋਇਆ ਵਾ। ਜਾਣਾ ਇਕੱਲੇ ਨਹੀਂ ਸੀਗਾ ਮੈਂ, ਪਰ ਅਚਾਨਕ ਉਹਦਾ ਫੋਨ ਆ ਗਿਆ ਕਿ ਚੱਲ ਤੂੰ ਫ੍ਰੀ ਹੈਗਾ ਤੂੰ ਮੈਨੂੰ ਲੈਣ ਆ ਜਾ। ਮੈਂ ਕਿਹਾ ਚਲੋ ਹੋਰ ਵਧੀਆ ਗੱਲ, ਆਪਾਂ ਵਲੋਗ ਬਣਾਉਣ ਜਾਣਾ ਤਾਂ ਸੀਗਾ, ਉੱਧਰ ਨੂੰ ਆਇਆ ਨਾ ਵਲੋਗ ਬਣਾਉਣ ਤੇਰੇ ਕੋਲ। ਚੱਲਦੇ ਆ, ਮਿਲਾਉਂਦੇ ਤੁਹਾਨੂੰ ਆਪਣੇ ਫਰੈਂਡ ਨਾਲ ਵੀ। ਇੱਧਰਲੀ ਸਾਈਡ ਆ ਗਿਆ ਜੀ ਫੇਰੂਮਾਨ ਗੁਰਦੁਆਰਾ ਸਾਹਿਬ, ਜਿਹੜਾ ਤੁਹਾਨੂੰ ਪਿਛਲੇ ਵਲੋਗ ਵਿੱਚ ਰਾਤ ਨੂੰ ਦਿਖਾਇਆ ਸੀਗਾ ਆਪਾਂ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵਲੋਗ ਕਿੱਦਾਂ ਦੇ ਲੱਗਦੇ ਪਏ ਆ ਆਪਣੇ, ਠੀਕ ਹੈ ਜੀ। ਤੇ ਆਪਾਂ ਇੱਦਾਂ ਦੀਆਂ ਹੋਰ ਰਾਈਡਸ ਕਰਦੇ ਰਵਾਂਗੇ ਤੇ ਤੁਹਾਨੂੰ ਵੀ ਨਾਲ ਦਿਖਾਉਂਦੇ ਰਵਾਂਗੇ। ਹੁਣ ਆਹ ਵਾਲੇ ਚੌਂਕ ਤੋਂ ਆਪਾਂ ਲੈਫਟ ਹੈਂਡ ਸਾਈਡ ਹੋ ਜਾਣਾ ਤੇ ਇੱਧਰੋਂ ਆਪਾਂ ਚੜ੍ਹ ਜਾਂਗੇ ਗਿੱਲ ਰੋਡ ਨੂੰ। ਪਿੱਛੇ ਹਲਕਾ ਹਲਕਾ ਮੀਂਹ ਸੀਗਾ, ਪਰ ਇੱਧਰਲੀ ਸਾਈਡ ਮੀਂਹ ਹੈ ਨੀਗਾ। ਕੋਈ ਅੱਜ ਰਾਈਡ ਕਰਨ ਦਾ ਪਲਾਨ ਨਹੀਂ ਸੀਗਾ, ਨਾ ਵਲੋਗ ਸ਼ੂਟ ਕਰਨ ਦਾ ਸੀਗਾ। ਇਹ ਰੋਡ ਸਿੱਧਾ ਆਪਾਂ ਆ ਗਏ ਆ ਗਿੱਲ ਰੋਡ ਨੂੰ ਤੇ ਫਰੈਂਡ ਦਾ ਫੋਨ ਦੁਬਾਰਾ ਇੱਕ ਵਾਰੀ ਫੇਰ ਤੋਂ ਆ ਗਿਆ। ਪਹਿਲਾਂ ਬਾਈਕ ਮੋਹਰੇ ਲਿਆਂਦੇ ਆ, ਉਸ ਤੋਂ ਬਾਅਦ ਕਹਿੰਦੇ ਆ ਸੋਰੀ ਬ੍ਰਦਰ। ਚਲੋ ਕੋਈ ਨਾ, ਆਪਾਂ ਕੰਟਰੋਲ 'ਚ ਰੱਖੀ ਸੀ ਬਾਈਕ, ਆਪਾਂ ਬ੍ਰੇਕ ਮਾਰ ਲਈ। ਇੱਦਾਂ ਮੈਂ ਕਹਿੰਦਾ ਜਿਹੜੇ ਬਾਈਕਰ ਆ ਉਹਨਾਂ ਨੂੰ ਇੱਦਾਂ ਦੇਖਣਾ ਚਾਹੀਦਾ ਵਾ, ਜੇ ਆਪਾਂ ਰੋਡ ਕ੍ਰੋਸ ਕਰਦੇ ਆ ਕਿ ਹੁਣ ਪਿੱਛੇ ਆਟੋ ਆਉਂਦਾ ਪਿਆ ਵਾ, ਤੁਸੀਂ ਅੱਗੇ ਆਪਣੀ ਬਾਈਕ ਲੈ ਕੇ ਆ ਰਹੇ ਹੋ, ਸਿੱਧਾ ਦੇਖ ਤਾਂ ਲਓ ਪਿੱਛੋਂ ਹੋਰ ਵੀ ਕੋਈ ਆਉਂਦਾ ਹੋਣਾ ਬਾਈਕ ਤੇ, ਹਨਾ। ਤੇ ਇੱਦਾਂ ਹੁਣ ਆਪਾਂ ਕੰਟਰੋਲ ਕਰ ਲਈ, ਅਗਰ ਮੈਂ ਨਾ ਕੰਟਰੋਲ ਕਰਦਾ ਸਿੱਧਾ ਉਹਨਾਂ ਦੇ ਵਿੱਚ ਵੱਜਣੀ ਸੀਗੀ। ਤੇ ਓ ਮਾਈ ਗੋਡ, ਰੈੱਡ ਲਾਈਟ। ਆ ਜਾਓ ਅੰਕਲ ਜੀ, ਤੁਸੀਂ ਚੱਲ ਜਾਓ। ਚਲੋ ਜੀ ਵਧੀਆ, ਗ੍ਰੀਨ ਲਾਈਟ ਹੋ ਗਈ ਸਾਡੇ ਪਹੁੰਚਣ ਤੇ ਹੀ। ਓਹੋ, ਮੈਂ ਤਾਂ ਹੀ ਕਹਾਂ ਕਾਹਦੇ ਜਾਮ ਲੱਗਾ ਹੋਇਆ, ਇਹ ਗੱਡੀ ਖਰਾਬ ਹੋ ਗਈ ਰਸਤੇ 'ਚ। ਇਹ ਰੋਡ ਸਿੱਧਾ ਜਾਣਾ ਵਾ GNE college ਨੂੰ। ਚਲੋ ਜੀ, ਇੱਥੇ ਵੀ ਆਪਾਂ ਨੂੰ ਜਾਮ ਮਿਲ ਗਿਆ। ਇੱਕ ਇਹੀ ਰੈੱਡ ਲਾਈਟ ਆ ਜਿੱਥੇ ਬਹੁਤ ਜ਼ਿਆਦਾ ਜਾਮ ਲੱਗਦਾ ਵਾ। ਇਹ ਕ੍ਰੋਸ ਹੋ ਗਈ ਤਾਂ ਉਸ ਤੋਂ ਬਾਅਦ ਤਾਂ ਆਪਾਂ ਨੂੰ ਸਿਰਫ 2-3 ਮਿੰਟ ਲੱਗਣੇ ਆ GNE college ਤੇ ਪਹੁੰਚਣ ਲਈ। ਤਾਂ ਇਹ ਵੀ ਗ੍ਰੀਨ ਲਾਈਟ ਹੋ ਗਈ ਆ ਹੁਣ ਰੈੱਡ ਲਾਈਟ ਤੋਂ। ਚਲੀਏ, ਅੱਜ ਆਪਣੀ ਕਿਸਮਤ ਵਧੀਆ, ਜਿੱਦਣ ਉਦਣ ਆਪਾਂ ਵਲੋਗ ਬਣਾਇਆ ਸੀ ਉਦਣ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਰੈੱਡ ਲਾਈਟ ਹੀ ਮਿਲੀਆਂ ਸੀਗੀਆਂ, ਅੱਜ ਆਪਾਂ ਨੂੰ ਗ੍ਰੀਨ ਲਾਈਟ ਮਿਲੀ ਜਾਂਦੀ ਆ। ਚਲੋ ਚੱਲਦੇ ਆ, ਚਲੋ ਚਲੋ ਜਲਦੀ ਜਲਦੀ। ਦੇਖਿਓ ਦੀਦੀ ਜੀ, ਸਵਿਫਟ ਵਾਲੇ ਭਾਈ ਨੇ ਦੇਤਾ ਇੰਡੀਕੇਟਰ। ਆਹਾ ਆਟੋ ਤੇ ਕੀ ਬਣਿਆ ਹੋਇਆ ਵਾ, ਆਟੋ ਤੋਂ ਵੀ ਸ਼ੈੱਡ ਪਾਈ ਹੋਈ ਆ ਕਿ ਸਾਡਾ ਸਮਾਨ ਗਿੱਲਾ ਨਾ ਹੋਵੇ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਆ ਗਿੱਲਾਂ ਵਾਲੀ ਨਹਿਰ ਕੋਲ। ਆਹ ਦੇਖੋ ਇੱਧਰੋਂ ਹੁਣ ਸਾਰਾ ਬਲੋਕੇਜ ਹੋਈ ਪਈ ਆ, ਪਾਣੀ ਬੜਾ ਉੱਪਰ ਤੱਕ ਆ ਗਿਆ ਵਾ, ਕਿਉਂਕਿ ਹਿਮਾਚਲ ਵੱਲ ਹੈਵੀ ਰੇਨਫਾਲ ਕਰਕੇ ਜਿਹੜੇ ਲੈਂਡਸਲਾਈਡ ਵੀ ਹੋ ਰਹੀਆਂ, ਤਾਂ ਕਰਕੇ ਇੱਧਰ ਨੂੰ ਉਹਨਾਂ ਨੇ ਹੁਣ ਪਾਣੀ ਛੱਡਿਆ ਹੋਇਆ ਵਾ ਤੇ ਕਾਫੀ ਉੱਪਰ ਤੱਕ ਪਾਣੀ ਆ ਗਿਆ ਇੱਧਰ ਦਾ ਨਹਿਰ ਦਾ, ਨਹੀਂ ਤਾਂ ਪਹਿਲਾਂ ਕਾਫੀ ਡਾਊਨ ਸੀਗਾ। ਇਹ ਆ ਜੀ ਫਸਟ ਗੇਟ। ਆਹ ਖੜਾ ਜੀ ਆਪਣਾ ਫਰੈਂਡ, ਦੂਰੋਂ ਹੀ ਹੱਥ ਦਿੰਦਾ ਪਿਆ, ਨਵਜੋਤ ਕੈਂਥ।
ਕਿੱਦਾਂ ਬਾਈ ਜੀ? Sorry for late.
Sorry for late. ਉਸ ਤੋਂ ਚੰਗਾ ਤਾਂ ਮੈਂ ਲੈਕਚਰ ਹੀ ਲਾ ਲੈਂਦਾ।
ਉਹ ਯਾਰ ਤੁਰਨਾ ਜਲਦੀ ਸੀਗਾ ਪਰ ਲੇਟ ਹੋ ਗਿਆ ਮਾੜਾ ਮਾੜਾ ਸੈਟਅਪ ਕਰਦਾ ਕਰਦਾ। ਚਲੋ ਜੀ, ਹੁਣ ਆਪਾਂ ਆਪਣੇ ਫਰੈਂਡ ਨੂੰ ਵੀ ਪਿਕ ਕਰ ਲਿਆ ਵਾ, ਨਵਜੋਤ ਕੈਂਤ ਨੂੰ। ਤੇ ਇਹ ਆਪਣੇ ਨਾਲ ਸਕੂਲ ਪੜ੍ਹਦਾ ਸੀਗਾ, ਪਲੱਸ 1 ਪਲੱਸ 2 ਆਪਾਂ ਇਹਦੇ ਨਾਲ ਹੀ ਕੀਤੀ ਆ, ਜਿਗਰੀ ਯਾਰ ਆਪਣਾ। ਤੇ ਹੁਣ ਇਹਨਾਂ ਨੇ ਐਡਮਿਸ਼ਨ ਲੈ ਲਈ ਆ GNE college. ਮੈਂ ਕਿਹਾ ਮੌਸਮ ਇੰਨਾ ਵਧੀਆ ਸੀਗਾ, ਚੱਲ ਨਵਜੋਤ ਨੂੰ ਪੁੱਛ ਲੈਂਦਾ ਜਾਣਾ ਵਾ। ਉਹ ਕੁਦਰਤੀ ਤੇਰਾ ਫੋਨ ਹੀ ਆ ਗਿਆ ਵੀ ਚੱਲ ਤੂੰ ਆ ਜਾ ਲੈਣ ਮੈਨੂੰ ਇੱਧਰ ਨੂੰ। ਤੇ ਮੈਂ ਕਿਹਾ ਵੈਦਰ ਇੰਨਾ ਵਧੀਆ ਮੀਂਹ ਵਾਲਾ ਹੈਗਾ ਵਾ, ਤੇ ਆਪਾਂ ਕੈਂਟ ਪਕੌੜੇ ਵਾਲੇ ਜਿਹੜਾ famous ਹੈਗਾ ਇੱਧਰ ਆਲਮਗੀਰ ਤੋਂ ਅੱਗੇ, ਉਹਦੇ ਪਕੌੜੇ ਖਾ ਕੇ ਆਉਂਦੇ, ਨਾਲੇ ਥੋੜ੍ਹੀ ਜਿਹੀ ਰਾਈਡ ਕਰਕੇ ਆਉਂਦੇ ਆ। ਉਹ ਬੰਦਾ ਇੱਧਰਲੀ ਸਾਈਡ ਆ ਨਵਾਂ ਪੁਲ ਬਣਦਾ, ਆਪਾਂ ਆਉਂਦੇ ਇੱਧਰੋਂ ਦੀ ਆਉਂਦੇ ਆ, ਇੱਧਰੋਂ ਦੀ ਆਲਮਗੀਰ ਸਾਹਿਬ ਹੋਰ ਨੇੜੇ ਪੈ ਜਾਂਦਾ, ਇਹ ਦੁੱਗਰੀ ਤੋਂ ਚੱਲਦਾ ਪੁਲ। ਚਲੋ ਹੁਣ ਆਪਾਂ ਬਾਈਕ ਨੂੰ ਰੀਫਿਲ ਕਰਾਉਂਦੇ ਆ, ਪੈਟਰੋਲ ਖਤਮ ਹੋ ਗਿਆ ਵਾ ਬਾਈਕ 'ਚ। ਚਲੋ ਜੀ ਕਰਦੇ ਆ ਆਫ। 210। ਮੈਂ ਤੇਰੇ ਚੱਕਰ 'ਚ ਪਵਾਇਆ ਨਹੀਂ ਪੈਟਰੋਲ, ਮੈਂ ਕਿਹਾ ਲੇਟ ਹੋ ਜਾਂਗੇ।
ਹੋਇਆ ਨੀ।
ਹਾਂ ਮੀਟਰ ਚੈੱਕ ਕਰ ਲਈਏ ਪਹਿਲਾਂ। ਜ਼ੀਰੋ ਦੇਖ ਲਿਆ ਭਾਜੀ, ਚਲੋ 210।
ਮੀਟਰ ਦੇਖ ਲਿਓ ਵੀਰੇ।
ਠੀਕ ਆ ਵੀਰੇ।
ਆ ਵਲੌਗ ਚੱਲਦਾ ਪਿਆ
ਹਾਂਜੀ ਭਾਜੀ ਵਲੌਗ ਚੱਲਦਾ ਹੈ।
YouTube ਤੇ।
ਹਾਂਜੀ ਹਲੋ ਭਾਜੀ, onkar_singh007।
ਕੀ ਆਈਡੀ ਹੈ ਵੀਰੇ ਆਪਣੀ? ਦੇਖਣਾ।
ਚਲੋ ਆਪਣਾ ਇੱਕ ਸਬਸਕ੍ਰਾਈਬਰ ਵਧਾਉਂਦੇ ਆ। ਵੀਰਾ ਕਹਿੰਦਾ ਵਲੌਗ ਚੱਲਦਾ ਵਾ, ਮੈਂ ਕਿਹਾ ਹਾਂਜੀ, ਕਹਿੰਦੇ ਆਪਣੀ ਆਈਡੀ ਦੇ ਦਿਓ।
3 ਤੋਂ 5 ਲੀਟਰ ਘੱਟ ਨਹੀਂ ਹੋਣਾ। ਹਾਂ, ਸੈਂਸਰ ਆ ਜਿਵੇਂ ਮੋਟਾ ਨਹੀਂ ਹੈਗਾ ਆਪਣੇ ਵਾਲਾ।
ਹਲੋ ਵੀਰੇ,
ਲਾਈਵ ਚੱਲਦੀ ਵੀਰੇ?
ਲਾਈਵ ਨਹੀਂ, ਮੈਂ ਹਾਲੇ ਬਣਾਉਣਾ ਪਿਆ, ਐਡਿਟ ਕਰਕੇ ਦੁਬਾਰਾ ਪਾਉਂਗਾ। ਹਾਂਜੀ ਠੀਕ ਹੈ ਵੀਰੇ। ਪਿੱਛੇ ਇੰਨੀ ਧੁੱਪ ਸੀ, ਅੱਗੇ ਆ ਕੇ ਹੁਣ ਫੇਰ ਦੁਬਾਰਾ ਛਾਂ ਜੀ ਹੋ ਗਈ ਆ। ਇੱਧਰਲੀ ਸਾਈਡ ਆ ਗਿਆ ਜੀ ਮੰਜੀ ਸਾਹਿਬ ਗੁਰਦੁਆਰਾ ਦਸਵੀਂ ਪਾਤਸ਼ਾਹੀ ਵਾਹਿਗੁਰੂ ਜੀ। ਤੇ ਇੱਧਰਲਾ ਵੀ ਆਪਾਂ ਵਲੋਗ ਬਣਾਇਆ ਸੀ ਗੁਰਦੁਆਰਾ ਸਾਹਿਬ ਦਾ, ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਦੇ ਦੂੰਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਥੇ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਤੇ ਉਹਨਾਂ ਦੇ ਯਾਦ ਵਿੱਚ ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਇਸ ਤੋਂ 5-6 ਕਿਲੋਮੀਟਰ ਅੱਗੇ ਹੀ ਆ ਜਿੱਥੇ ਆਪਾਂ ਜਾਣਾ ਵਾ। ਚਲੋ ਹੁਣ ਖਿੱਚਦੇ ਆ ਬਾਈਕ ਨੂੰ।
ਰਾਈਟ ਵੀ ਮਿਲ ਗਿਆ ਆਪਣਾ ਬਾਈਕ। ਇਸ ਸਾਈਡ ਰਿਸੋਰਟ ਬੜੇ ਵਧੀਆ ਵਾ ਵੱਡੇ ਵੱਡੇ, ਤੇ ਇਹਨਾਂ ਵਿੱਚ ਆਪਾਂ ਆਏ ਵੀ ਹੋਏ ਆ ਪੱਗਾਂ ਬੰਨਣ। ਉਸ ਟਾਈਮ ਤੇ ਆਪਾਂ ਵਲੋਗਿੰਗ ਘੱਟ ਕਰਦੇ ਸੀਗੇ, ਹੁਣ ਆਪਾਂ ਰੈਗੂਲਰ ਹੋਏ ਆ ਵਲੋਗਿੰਗ ਕਰਨ। ਰੋਡ ਐਨ ਸੀ ਟਾਈਪ ਗੋਲ ਘੁੰਮਦਾ ਵਾ ਪੂਰਾ। ਇੱਧਰਲੀ ਸਾਈਡ ਧੁੱਪ ਦੇਖ ਕੇ ਤਾਂ ਗਰਮੀ ਲੱਗਣ ਲੱਗ ਗਈ ਆ। ਪਹਿਲਾਂ ਜਦੋਂ ਆਪਾਂ ਘਰੋਂ ਨਿਕਲੇ ਉੱਧਰਲੀ ਸਾਈਡ ਮੀਂਹ ਪੈਂਦਾ ਪਿਆ ਸੀਗਾ ਹਲਕਾ ਹਲਕਾ, ਇੱਧਰ ਦਾ ਸਾਰਾ ਵੈਦਰ ਹੀ ਚੇਂਜ ਹੈਗਾ ਵਾ। ਚਲੋ ਕੋਈ ਨਾ, ਆਪਾਂ ਤਾਂ ਰਾਈਡ ਕਰਨੀ ਆ, ਰਾਈਡ ਦੇ ਮਜ਼ੇ ਲਈਏ। ਕੈਂਟ ਪਿੰਡ ਆ ਗਏ ਜੀ ਆਪਾਂ ਹੁਣ, ਤੇ ਇੱਥੇ ਹੀ ਕੈਂਟ ਪਕੌੜਿਆਂ ਵਾਲਾ ਵਾ। ਆ ਗਿਆ ਜੀ ਕੈਂਟ ਪਕੌੜਿਆਂ ਵਾਲਾ। ਇਹ ਨੀਚੇ ਡਾਊਨ ਸਾਈਡ ਆ ਤੇ ਪਕੌੜਿਆਂ ਵਾਲਾ ਉੱਧਰਲੀ ਸਾਈਡ ਆ। ਆਪਾਂ ਯੂ ਟਰਨ ਲੈ ਕੇ ਫਲਾਈਓਵਰ ਤੋਂ ਆਉਂਦੇ ਆ। ਇੱਧਰ ਵੀ ਦੇਖੋ, ਆਹ ਉੱਪਰ ਤੱਕ ਪੂਰੀ ਫੁੱਲ ਆ ਨਹਿਰ। ਪਹਿਲਾਂ ਨਹਿਰ ਦਾ ਪਾਣੀ ਬਹੁਤ ਨੀਚੇ ਸੀਗਾ, ਇੱਧਰ ਵੀ ਹੁਣ ਉੱਪਰ ਤੱਕ ਹੋਇਆ ਪਿਆ ਪਾਣੀ। ਇੱਧਰਲੀ ਸਾਈਡ ਆ ਗਿਆ ਜੀ ਅੰਬਰੋਸ਼ੀਆ ਗ੍ਰੈਂਡ ਪੈਲਸ, ਤੇ ਆਪਾਂ ਇੱਧਰ ਵੀ ਕਿੰਨੀ ਵਾਰੀ ਆਏ ਹੋਏ ਆ ਪੱਗਾਂ ਬੰਨਣ, ਸਰਦਾਰਾਂ ਵਾਲੀਆਂ ਵੀ ਤੇ ਜੋਧਪੁਰੀ ਸਾਫੇ ਵੀ। ਤੇ ਸਾਹਮਣੇ ਸਾਈਡ ਕਲਾਊਡ ਦੇਖੋ ਕਿੰਨੇ ਵਧੀਆ ਵਾ। ਤੇ ਇਸ ਟਾਈਮ ਆਪਣਾ ਚੱਲ ਚੁੱਕਿਆ ਵਾ ਮੋਟਰਸਾਈਕਲ 9382 ਕਿਲੋਮੀਟਰ। ਆ ਗਿਆ ਜੀ ਕੈਂਟ ਪਕੌੜਿਆਂ ਵਾਲਾ। ਚੱਲਦੇ ਆ ਹੁਣ ਤੇ ਪਕੌੜੇ ਖਾ ਕੇ ਵਾਪਸ ਚਲੀਏ ਘਰਾਂ ਨੂੰ। ਨਾਲੇ ਆਪਾਂ ਪਕੌੜੇ ਖਾ ਲਾਂਗੇ, ਨਾਲੇ ਆਪਣੀ ਥੋੜੀ ਹੋਏਗੀ ਰਾਈਡ।
ਇੱਥੇ ਆਪਾਂ ਰੁਕਣਾ
ਹਾਂਜੀ, ਫਾਈਨਲੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਆਪਾਂ ਰੁਕਣਾ ਸੀਗਾ ਪਕੌੜੇ ਖਾਣ, ਕੈਂਟ ਪਕੌੜਿਆਂ ਵਾਲੇ ਦੇ, ਕੈਂਟ ਜੰਕਸ਼ਨ। ਚਲੋ ਹੁਣ ਚੱਲਦੇ ਹਾਂ ਅੰਦਰ ਤੇ ਥੋੜ੍ਹਾ ਜਿਹਾ ਖਾਈਏ ਪੀਏ, ਫਿਰ ਚਲੀਏ ਵਾਪਸ ਘਰਾਂ ਨੂੰ। ਤੇ ਇੱਧਰਲੀ ਸਾਈਡ ਇੱਕ ਹੋਰ ਲੋਕੇਸ਼ਨ ਤੁਹਾਨੂੰ ਉਹ ਵੀ ਦਿਖਾਉਂਦੇ ਆ, ਪਹਿਲਾਂ ਵੀ ਆਪਾਂ ਬਲੌਗ ਵਿੱਚ ਦਿਖਾਈ ਆ ਤੇ ਤੁਹਾਨੂੰ ਅੱਜ ਉਹ ਵੀ ਨਾਲ ਦਿਖਾਵਾਂਗੇ। ਹਾਂਜੀ ਭਾਜੀ, ਕੀ ਖਾਣਾ ਹੈ?
ਜੋ ਲਵਾ ਲਊਂਗਾ ਮੈਂ।
ਆ ਜੀ ਸਾਰਾ ਮੈਨਿਊ, ਤੁਸੀਂ ਵੀ ਆ ਕੇ ਇੱਥੇ ਖਾ ਸਕਦੇ ਹੋ ਪਕੌੜੇ, ਬੜੀ ਫੇਮਸ ਦੁਕਾਨ ਆ ਇਹ। ਹਾਂਜੀ, ਹੁਣ ਆਪਣਾ ਆਰਡਰ ਆ ਗਿਆ ਤੇ ਖਾਂਦੇ ਆ ਪਕੌੜੇ, ਫਿਰ ਚੱਲਦੇ ਆ ਅੱਗੇ ਨੂੰ। ਬਾਕੀ ਕੁਛ ਇੱਧਰੋਂ ਇੱਦਾਂ ਦਾ ਹੈਗਾ, ਫੇਮਸ ਪਕੌੜੇ ਇੱਧਰਲੇ। ਚਲੋ ਵੀਰੇ ਖਾਈਏ ਹੁਣ ਜੀ। ਹੁਣ ਆਪਾਂ ਇੱਥੋਂ ਦੀ ਪਕੌੜੇ ਖਾ ਕੇ ਤੇ ਅੱਗੇ ਚੱਲਦੇ ਆ। ਆਹ ਸਾਹਮਣੇ ਇੱਥੇ ਸੀਗਾ ਕੈਂਟ ਜੰਕਸ਼ਨ, ਤੇ ਇੱਧਰਲੀ ਸਾਈਡ ਵੀ ਇਹਨਾਂ ਨੇ ਬੈਠਣ ਨੂੰ ਬਣਾਇਆ ਹੋਇਆ ਵਾ, ਬਾਹਰ ਹੀ ਬੈਠ ਸਕਦੇ ਹੋ ਤੁਸੀਂ, ਅੰਦਰ ਹੀ ਬੈਠ ਸਕਦੇ ਆ। ਤੇ ਆਹ ਦੇਖੋ ਜੀ, ਤੁਹਾਨੂੰ ਆਹ ਦਿਖਾਣਾ ਸੀ ਜਿਹੜਾ ਉੱਧਰੋਂ ਆਹ ਫਲਾਈਓਵਰ ਆਉਂਦਾ ਆਹ ਵਾ। ਤੇ ਇੱਧਰਲੀ ਸਾਈਡ ਹੁਣ ਜਿੱਦਾਂ ਦਰਖਤ ਵਗੈਰਾ ਲੱਗੇ ਹੋਏ ਆ, ਤੇ ਆਹ ਪਾਣੀ ਦੇਖੋ ਕਿੰਨਾ ਉੱਪਰ ਤੱਕ ਆਇਆ ਹੋਇਆ ਵਾ, ਕਿਉਂਕਿ ਹਿਮਾਚਲ ਵਿੱਚ ਬੜੀ ਰੇਨਫਾਲ ਹੁੰਦੀ ਪਈ ਆ, ਠੀਕ ਆ, ਲੈਂਡਸਲਾਈਡਾਂ ਵੀ ਹੋ ਰਹੀਆਂ, ਤਾਂ ਕਰਕੇ ਇੱਧਰ ਨੂੰ ਸਾਰਾ ਪਾਣੀ ਛੱਡਿਆ ਹੋਇਆ ਵਾ।
ਬਾਕੀ ਤੁਹਾਨੂੰ ਪਰਲੀ ਸਾਈਡ ਤੋਂ ਦਿਖਾਉਂਦੇ ਆ। ਆਪਾਂ ਫਲਾਈ ਸਾਹਿਬ ਗੁਰਦੁਆਰੇ ਜਾਣਾ ਵਾ, ਉਸ ਤੋਂ ਅੱਗੇ ਦੋ ਤਿੰਨ ਲੋਕੇਸ਼ਨਾਂ ਹੈਗੀਆਂ ਫੋਟੋ ਕਲਿੱਕ ਕਰਨ ਵਾਸਤੇ ਤੇ ਆਪਾਂ ਉੱਧਰ ਚੱਲਦੇ ਹਾਂ। ਚਲੋ ਚੱਲਦੇ ਹਾਂ। ਹਾਂਜੀ, ਆਹ ਦੇਖੋ ਜੀ, ਹੁਣ ਇੱਧਰੋਂ ਦੀ ਕਿੰਨਾ ਉੱਪਰ ਤੱਕ ਪਾਣੀ ਆਇਆ ਹੋਇਆ ਵਾ, ਇੱਧਰਲੀ ਸਾਈਡ ਤੋਂ ਵੀ ਤੇ ਇੱਧਰੋਂ ਵੀ। ਚਲੋ ਹੁਣ ਆਪਾਂ ਚੱਲਦੇ ਹਾਂ, ਆਪਾਂ ਆਹੀ ਰੋਡ ਅੰਦਰ ਨੂੰ ਜਾਣਾ ਵਾ। ਇੱਧਰ ਆਪਾਂ ਹੁਣ ਜਾਂਦੇ ਪਏ ਆ, ਇੱਧਰ ਚੀਕਣੀ ਮਿੱਟੀ ਬਹੁਤ ਵਾ ਤੇ ਜਿਹੜਾ ਮੀਂਹ ਪੈਣ ਕਰਕੇ ਇੱਧਰ ਤਿਲਕਣ ਵਗੈਰਾ ਬੜੀ ਆ। ਅੱਗੇ ਪਿੱਛੇ ਜੇ ਮੋਟਰਸਾਈਕਲ ਸਲਿੱਪ ਹੋ ਗਿਆ ਸੀ ਸਾਡਾ ਤੇ ਉਦੋਂ ਕੈਮਰਾ ਆਫ ਸੀਗਾ। ਤੇ ਪਿੱਛੇ ਆਪਣਾ ਫਲਾਈ ਸਾਹਿਬ ਗੁਰਦੁਆਰਾ ਨਿਕਲ ਗਿਆ ਵਾ। ਆਪਾਂ ਜਾਂਦੇ ਹੋਏ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਵੀ। ਥੋੜ੍ਹਾ ਜਿਹਾ ਅੱਗੇ ਡੈਮ ਤੱਕ ਜਾ ਕੇ ਆਉਂਦੇ ਆ, ਉਸ ਤੋਂ ਅੱਗੇ ਆਪਾਂ ਨਹੀਂ ਜਾਣਾ ਕਿਉਂਕਿ ਪਾਣੀ ਕਾਫੀ ਉੱਪਰ ਤੱਕ ਆਇਆ ਹੋਇਆ ਵਾ। ਆ ਦੇਖੋ ਇੱਧਰ ਵੀ ਕਿੰਨਾ ਵੱਡਾ ਟੋਆ ਵਾ, ਸਾਈਡ ਤੋਂ ਥੋੜ੍ਹੀ ਥੋੜ੍ਹੀ ਜਗ੍ਹਾ ਵਾ। ਚਲੋ ਜੀ, ਪਹਿਲਾਂ ਇੱਕ ਵਾਰੀ ਆਇਆ ਸੀ ਮੈਂ ਆਪਣੇ ਫਰੈਂਡ ਨਾਲ, ਵਰਿੰਦਰ ਨਾਲ, ਉਦੋਂ ਆਪਾਂ ਕੈਮਰਾ ਵੀ ਲੈ ਕੇ ਆਏ ਹੋਏ ਸੀਗੇ। ਉਦੋਂ ਆਪਾਂ ਵਧੀਆ ਸ਼ੂਟ ਕੀਤਾ ਸੀਗਾ ਕੈਮਰੇ ਨਾਲ ਵੀ। ਅੱਜ ਸਾਡੇ ਨਾਲ ਆਇਆ ਸਾਡਾ ਸਕੂਲ ਦਾ ਯਾਰ ਮਿੱਤਰ। ਆਹ ਦੇਖੋ ਇੱਥੇ ਉੱਪਰ ਤੱਕ ਇੱਧਰ ਇੰਨਾ ਪਾਣੀ ਆਇਆ ਹੋਇਆ ਵਾ ਤੇ ਪਹਿਲਾਂ ਇੰਨਾ ਡਾਊਨ ਸੀਗਾ। ਤੁਹਾਨੂੰ ਇੱਥੋਂ ਦਿਖਾਉਂਦੇ ਆ। ਆਹ ਡੈਮ ਆ ਗਿਆ, ਉਹ ਅੱਗੇ ਛਾਵੇਂ ਹੋ ਗਿਆ। ਹਾਂਜੀ, ਆਹ ਦੇਖੋ ਜੀ, ਇੱਧਰੋਂ ਹੁਣ ਕਿੱਦਾਂ ਪਾਣੀ ਆਉਂਦਾ ਪਿਆ ਇੰਨੀ ਤੇਜ਼ ਤੇ ਇੱਧਰਲੀ ਸਾਈਡ ਡੈਮ ਹੈਗਾ। ਇੱਧਰੋਂ ਅੱਗੇ ਹੋਰ ਰਸਤਾ ਜਾਂਦਾ ਵਾ, ਪਰ ਇਸ ਟਾਈਮ ਸਿਖਰ ਦੁਪਹਿਰ ਆ, ਆਪਾਂ ਤਾਂ ਕਰਕੇ ਜਾਣਾ ਨਹੀਂ ਅੱਗੇ ਨੂੰ। ਸਾਹਮਣੇ ਦਾ ਵਿਊ ਚੈੱਕ ਕਰੋ ਤੇ ਇੱਧਰ ਸਾਰੇ ਪਾਸੇ ਖੇਤ ਹੀ ਖੇਤ ਆ। ਜਿੰਨੀ ਦੂਰ ਤੱਕ ਨਿਗਾਹ ਜਾਂਦੀ ਆ ਸਾਰੇ ਪਾਸੇ ਖੇਤ ਹੀ ਖੇਤ ਆ। ਚੈੱਕ ਕਰੋ ਜੀ ਹੁਣ ਇੱਧਰੋਂ ਦੀ ਪਾਣੀ ਕਿੰਨੀ ਸਪੀਡ ਨਾਲ ਆ ਰਿਹਾ ਇੱਧਰ ਨੂੰ ਤੇ ਇੱਥੇ ਆ ਕੇ ਪਾਣੀ ਮਾੜਾ ਜਿਹਾ ਤੁਰਦਾ ਦੇਖਿਆ ਵਾ, ਪਿੱਛੇ ਤਾਂ ਸਾਰਾ ਰੁਕਿਆ ਹੀ ਹੋਇਆ ਸੀ। ਆਹ ਸਾਹਮਣੇ ਵੀ ਦੇਖੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਵਾ। ਚ ਖਬਰਾਂ ਆਉਂਦੀਆਂ ਵਾ ਭਾਖੜਾ ਡੈਮ ਦੇ ਬੰਨ ਵੀ ਟੁੱਟ ਚੁੱਕੇ ਆ। ਉਹ ਸਾਹਮਣੇ ਦੇਖੋ ਕਿੰਨਾ ਤੇਜ਼ ਪਾਣੀ ਆ ਸੈਂਟਰ ਵਾਲੇ 'ਚ। ਚਲੋ ਹੁਣ ਚੱਲਦੇ ਆ ਆਪਾਂ ਫਿਰ ਦੁਬਾਰਾ ਆਪਣੇ ਘਰ ਵੱਲ ਨੂੰ। ਹੁਣ ਰਾਈਡ ਕਰ ਲਈ ਛੋਟੀ ਜਿਹੀ, ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਆ। ਆਪਣੇ ਭਰਾ ਨੂੰ ਵੀ ਸਪੋਰਟ ਕਰਦੇ ਰਹੋ। ਤੇ ਆਪਾਂ ਹੁਣ ਅੱਗੇ ਫਲਾਈ ਸਾਹਿਬ ਗੁਰਦੁਆਰੇ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਇਧਰੋਂ ਦੀ ਆਂਦਾ ਪਾਣੀ ਤੇ ਇਧਰੋਂ ਦੀ ਜਿਹੜਾ ਕੂੜਾ ਕਚਰਾ ਵਾ ਉਹ ਨਿਕਲ ਕੇ ਅੱਗੇ ਟਰਾਂਸਫਰ ਹੋ ਕੇ ਪਾਣੀ ਆਉਂਦਾ ਪਿਆ ਵਾ।
ਇੱਧਰਲੀ ਸਾਈਡ ਦੇਖੋ, ਇੱਥੇ ਥੱਲੇ ਇੰਨੀਆਂ ਪੌੜੀਆਂ ਹਨ, ਥੱਲੇ ਨੂੰ ਜਾਂਦਾ ਇਹ। ਤੇ ਹੁਣ ਪਾਣੀ ਇੰਨਾ ਉੱਪਰ ਤੱਕ ਆ ਚੁੱਕਿਆ ਵਾ। ਜੇ ਤੁਸੀਂ ਪਹਿਲਾਂ ਵਲੋਗ ਦੇਖਣਾ ਵਾ ਸਾਡਾ, ਉਹਦੇ ਵਿੱਚ ਚੈੱਕ ਕਰਿਓ ਕਿ ਇਹ ਪੌੜੀਆਂ ਪੂਰੀਆਂ ਥੱਲੋਂ ਦਿੱਤੀਆਂ ਪਈਆਂ ਵਾ। ਹੁਣ ਤਾਂ ਪਾਣੀ ਬਹੁਤ ਉੱਪਰ ਤੱਕ ਆ ਗਿਆ ਤੇ ਇੱਥੋਂ ਵੀ ਇਹਦਾ ਬਹੁਤ ਡਾਊਨ ਸੀਗਾ ਲੈਵਲ ਪਾਣੀ ਦਾ। ਤੇ ਸਾਹਮਣੇ ਉੱਧਰ ਆਪਾਂ ਜਾ ਕੇ ਆਏ ਆ, ਕਿੱਦਾਂ ਪਾਣੀ ਨਿਕਲਦਾ ਦੇਖੋ, ਕਿੰਨਾ ਗੰਦਾ ਹੋਇਆ ਵਾ ਪਾਣੀ, ਐਨ ਪੂਰਾ ਚੀਕਣੀ ਚੀਕਣੀ ਮਿੱਟੀ ਵਾਲਾ ਪਾਣੀ ਆਂਦਾ।
ਚਾਂਦਨੀ।
ਗਾ ਗਾ ਗਾਣਾ ਦੁਬਾਰਾ ਦੇਖ ਲਿਆ ਮੈਂ, ਲੈ ਲਿਆ ਤੇਰਾ ਸ਼ੂਟ।
ਨਾ ਬਸ।
ਆਪਾਂ ਉਹ ਸਾਹਮਣੇ ਆਪਾਂ ਜਿੱਥੇ ਫਲਾਈਓਵਰ ਆ ਉਹਦੇ ਕੋਲ ਬੈਠ ਕੇ ਪਕੌੜੇ ਖਾਦੇ ਸੀ। ਇਧਰੋਂ ਤਾਂ ਹੁਣ ਏਦਾਂ ਹੀ ਹੱਥ ਲੱਗ ਜਾਣਾ, ਜੇ ਤੇਰਾ ਫੋਨ ਡਿੱਗਦੇ ਵਿੱਚ ਫਿਰ ਕੀ ਕਰੂੰਗਾ ਤੂੰ? ਆ ਜੀ ਗੁਰਦੁਆਰਾ ਫਲਾਈ ਸਾਹਿਬ, ਤੇ ਤੁਸੀਂ ਦਰਸ਼ਨ ਕਰਨੇ ਤੇ ਇੱਧਰ ਨੂੰ ਆ ਕੇ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰ ਸਕਦੇ ਹੋ। ਬਾਕੀ ਪਹਿਲਾਂ ਆਪਾਂ ਇੱਧਰਲਾ ਵਲੋਗ ਬਣਾਇਆ ਸੀਗਾ, ਤੁਹਾਨੂੰ ਮੈਂ ਲਿੰਕ ਵੀਡੀਓ ਦਾ ਡਿਸਕ੍ਰਿਪਸ਼ਨ ਦੇ ਦੂੰਗਾ, ਤੁਸੀਂ ਜਾ ਕੇ ਦੇਖ ਲਿਓ।
ਹਾਂਜੀ, ਚਲੋ ਆਪਾਂ ਫੇਰ ਹੁਣ ਆਪਣੇ ਸੈਟਅਪ ਵਿੱਚ ਆ ਗਏ ਆ। ਬਸ ਹੁਣ ਆਪਾਂ ਥੋੜ੍ਹੀ ਜਿਹੀ ਰਾਈਡ ਕਰ ਲਈ ਆ ਆਪਣੀ ਬਾਈਕ ਤੇ। ਤੇ ਉੱਦਾਂ ਆਪਣਾ ਮੇਨ ਕੰਮ ਹੈਗਾ ਪੱਗਾਂ ਬੰਨ੍ਹਣ ਦਾ ਜੀ। ਜੇ ਤੁਸੀਂ ਆਪਣੇ ਕਿਸੇ ਸ਼ਹਿਰ ਜਾਂ ਪਿੰਡ ਵਿੱਚ ਪੱਗ ਬਣਾਉਣੀ ਹੋਵੇ ਸਰਦਾਰਾਂ ਵਾਲੀਆਂ ਵੀ ਤੇ ਜੋਧਪੁਰੀ ਸਾਫੇ ਵੀ ਹਿੰਦੂ ਵੈਡਿੰਗ 'ਚ ਆਪਾਂ ਬੰਨ੍ਹਦੇ ਰਹਿੰਦੇ ਹਾਂ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਤੁਹਾਨੂੰ ਸਕਰੀਨ ਉੱਤੇ ਨੰਬਰ ਆਉਂਦਾ ਹੋਣਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ। ਤੇ ਉੱਦਾਂ ਕਿਸੇ ਮੇਰੇ ਵੀਰ ਨੇ ਦਸਤਾਰ ਸਿੱਖਣੀ ਹੋਵੇ ਬੰਨ੍ਹਣੀ, ਮੇਰੇ ਘਰੇ ਆ ਕੇ ਵੀ ਸਿੱਖ ਸਕਦੇ, ਤੁਸੀਂ ਮੇਰੇ ਨਾਲ ਕੰਟੈਕਟ ਕਰ ਲਿਓ, ਜਾਂ ਤੁਹਾਨੂੰ ਆਪਾਂ ਔਨਲਾਈਨ ਕਲਾਸ ਵੀ ਦੇ ਸਕਦੇ ਹਾਂ। ਠੀਕ ਆ। ਗੁਰਦੁਆਰਾ ਸਾਹਿਬ ਕਿੰਨਾ ਵਧੀਆ ਲੱਗਦਾ ਦੇਖੋ, ਪਿੱਛੇ ਉੱਤੋਂ ਬੱਦਲਾਂ ਦਾ ਵਿਊ। ਇੱਧਰੋਂ ਦੀ ਆਪਾਂ ਨਵਾਂ ਫਲਾਈਓਵਰ ਚੜ੍ਹਦੇ ਹਾਂ। ਚਲੋ ਜੀ, ਟਰੱਕ ਹੁੰਦਾ ਵਾ ਬੈਗ, ਨਿਕਲ ਜੀਏ ਫਟਾਫਟ। ਚਲੋ ਜੀ, ਧੁੱਪ ਕਿੰਨੀ ਤੇਜ਼ ਆ ਨਾ ਯਾਰ। ਇੱਧਰਲੀ ਸਾਈਡ ਦੇਖੋ ਹੁਣ ਰੋਡ ਕਿੰਨੀ ਖਾਲੀ ਆ, ਵਧੀਆ। ਇੱਥੇ ਬਾਈਕ ਖਿੱਚਣ ਦਾ ਮਜ਼ਾ ਹੀ ਆ ਜਾਣਾ। ਤੇ ਉੱਧਰ ਦੀ ਆਸੇ ਪਾਸੇ ਦਾ ਵਿਊ ਵੀ ਬੜਾ ਘੈਂਟ ਆ ਤੇ ਰੋਡ ਵੀ ਐ ਨਵੀਂ ਬਣੀ ਆ, ਕੋਈ ਇਹ 'ਚ ਬੰਪ ਨਹੀਂ ਹੈਗਾ। ਤੇ ਸਨ ਪੂਰਾ ਸਾਡੇ ਸਿਰ ਤੇ ਆ, ਬਹੁਤ ਗਰਮੀ ਲੱਗਦੀ ਪਈ ਆ, ਪੂਰਾ ਐਨ ਅੱਖਾਂ ਵਿੱਚ ਪੈਂਦਾ ਪਿਆ ਸੂਰਜ। ਚਲੋ ਇੱਥੇ ਹੁਣ ਮਾੜੀ ਜਿਹੀ ਬਾਈਕ ਖਿੱਚਦੇ ਆ ਫਲਾਈਓਵਰ ਤੇ, ਤੇ ਤੁਹਾਨੂੰ ਆਵਾਜ਼ ਥੋੜ੍ਹੀ ਜਿਹੀ ਕੱਟ ਕੱਟ ਕੇ ਆਊਗੀ, ਇਸ ਕਰਕੇ ਮੈਂ ਘੱਟ ਹੀ ਬੋਲੂੰਗਾ ਹੁਣ ਇਹਦੇ ਵਿੱਚ। ਤੇ ਆਪਾਂ ਫਲਾਈਓਵਰ ਹੁੰਦੇ ਹੋਏ ਜੀ ਪਹੁੰਚ ਗਏ ਆ ਤੇ ਇੱਧਰੋਂ ਦੀ ਆਪਾਂ ਹੁਣ ਨਿਕਲ ਲਾਂਗੇ ਫਿਰੋਜ਼ਪੁਰ ਰੋਡ ਤੋਂ ਹੁੰਦੇ ਹੋਏ ਘਰੇ। ਸਵਿਫਟ ਕਾਰ ਦਾ ਐਕਸੀਡੈਂਟ ਹੋਇਆ ਹੋਇਆ ਵਾ ਤੇ ਪੂਰੀ ਖਤਮ ਹੀ ਸੀ ਗੱਡੀ ਅੱਗੋਂ ਦੀ। ਆ ਗਿਆ ਜੀ ਆਪਣਾ ਇੰਡੀਅਨ ਫਲੈਗ। ਹੁਣ ਹਵਾ ਫੇਰ ਬੰਦ ਹੋਈ ਪਈ ਆ। ਹੈਗਾ ਫਿਰੋਜ਼ਪੁਰ ਰੋਡ, ਇਹ ਸਿੱਧਾ ਫਲਾਈਓਵਰ ਜਾਂਦਾ ਫਿਰੋਜ਼ਪੁਰ ਨੂੰ। ਇੱਧਰੋਂ ਦੀ ਲੈ ਲਈਏ ਯੂ ਟਰਨ। ਇਹ ਆ ਗਿਆ ਜੀ ਪਾਰਕ ਪਲਾਜ਼ਾ ਹੋਟਲ। ਉਹ ਜੀ ZX10R। ਔਰ ਤੁਸੀਂ ਸਾਡੇ ਦੀ ਸਪੋਰਟ ਕਰਦੇ ਰਹੋ, ਆਪਾਂ ਵੀ ਤੁਹਾਨੂੰ ਇੱਦਾਂ ਸੁਪਰ ਬਾਈਕਾਂ ਤੇ ਘੁੰਮਦੇ ਹੋਏ ਦਿਖਾਂਗੇ, ਨਾਲ ਤੁਹਾਨੂੰ ਵੀ ਆਪਣੇ ਨਾਲ ਨਾਲ ਘੁਮਾਵਾਂਗੇ। ਆਪਾਂ ਜਾਣਾ ਵਾ ਸਿੱਧਾ ਰੇਲਵੇ ਸਟੇਸ਼ਨ। ਇੱਧਰਲੀ ਸਾਈਡ ਆ ਗਿਆ ਜੀ ਰੇਲਵੇ ਸਟੇਸ਼ਨ। 5:45 ਹੋ ਗਏ ਤੇ ਹਾਲੇ ਤੱਕ ਧੁੱਪ ਇੰਨੀ ਜ਼ਿਆਦਾ ਵਾ। ਆ ਸਾਹਮਣੇ ਵਾਲੀ ਸਾਈਡ ਆ ਜੀ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਫੀਲਡਗੰਜ ਮਾਰਕੀਟ ਪਹੁੰਚ ਚੁੱਕੇ ਆ, ਜਾਮਾ ਮਸਜਿਦ ਦੇ ਕੋਲ। ਆਪਣੇ ਮਾਸਕ ਨੂੰ ਟੇਪਿੰਗ ਕਰਾ ਕੇ ਫਿਰ ਚੱਲੀਏ ਘਰਾਂ ਨੂੰ। ਇੱਧਰ ਆਪਾਂ ਜਾਣਾ ਵਾ ਸਿੰਘ ਆਰਟਸ ਵਾਲਿਆਂ ਕੋਲ, ਇੱਥੇ ਕਰਦੇ ਆ ਬਾਈਕ ਪਾਰਕ।
ਆਪਾਂ ਆ ਗਏ ਸੀ ਜੀ ਆਪਣਾ ਮਾਸਕ ਟੇਪਿੰਗ ਕਰਨ ਦੇਣ, ਤੇ ਵੀਰਾ ਕਹਿੰਦਾ ਘੰਟਾ ਕੁ ਲੱਗਣਾ ਵਾ। ਤੇ ਬਸ ਹੁਣ ਨਵਜੋਤ ਨੂੰ ਛੱਡੀਏ। ਤੇ ਆ ਸੀਗੀ ਦੁਕਾਨ ਵੀਰੇ ਦੀ, ਹਲੇ ਟੇਪਿੰਗ ਕਰਦੇ ਪਏ ਆ। ਤੇ ਬਸ ਫੇਰ ਆਪਾਂ ਬਾਅਦ ਚੋਂ ਲੈ ਜਾਂਗੇ। ਜੇ ਤੁਹਾਨੂੰ ਵਧੀਆ ਲੱਗਾ ਵਲੋਗ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੋਗ ਵਿੱਚ। ਟਿਲ then bye bye, ਰੱਬ ਰਾਖਾ।